ਖਾਨੇ ਜਾਂ ਪੰਜਾਬੀਆਂ ਨੇ ਕਦੇ ਵੀ ਮਹਾਰਾਜਾ ਦਲੀਪ ਸਿੰਘ ਨੂੰ ਐਜ਼ ਇਨ ਹੀਰੋ ਕਨਸਿਡਰ ਨਹੀਂ ਕੀਤਾ ਉਹਦੀ ਵਜ੍ਹਾ ਇਹ ਹੈ ਕਿ ਜਾਂ ਤਾਂ ਅਸੀਂ ਉਹਨਾਂ ਬਾਰੇ ਜਾਣਦੇ ਨਹੀਂ ਜਾਂ ਜਾਣਦੇ ਆ ਤੇ ਗਲਤ ਜਾਣਦੇ ਆ ਓਕੇ ਤੁਸੀਂ ਇਮੇਜਿਨ ਕਰੋ ਕਿ ਜਿਹੜਾ ਬੱਚਾ 5 ਸਾਲ ਦੀ ਉਮਰ 'ਚ ਦੁਨੀਆ ਦੀ ਸਭ ਤੋਂ ਪਾਵਰਫੁਲ ਕਿੰਗਡਮ ਦੇ ਤੇ ਕਰਾਊਨ ਹੋ ਜਾਂਦਾ ਉਹਨੂੰ ਪਤਾ ਹੀ ਕੁਝ ਨਹੀਂ ਹੈਨਾ ਔਰ ਉਹਦਾ ਜਿਹੜਾ ਦੁਆਲਾ ਆ ਉਹ ਬ੍ਰਿਟਿਸ਼ ਇੰਪੀਰੀਅਲਿਜ਼ਮ ਨਾਲ ਸਰਾਊਂਡਡ ਆ 8 ਸਾਲ ਦੀ ਉਮਰ 'ਚ ਮਾਂ ਤੋਂ ਜੁਦਾ 10 ਸਾਲ ਦੀ ਉਮਰ 'ਚ ਆਪਣੀ ਲਾਹੌਰ ਤੋਂ ਜੋਦਾ 14 ਸਾਲ ਦੀ ਉਮਰ ਵਿੱਚ ਕ੍ਰਿਸਚੀਅਨਿਟੀ ਚ ਕਨਵਰਟਡ 15 ਸਾਲ ਦੀ ਉਮਰ ਚ ਦੇਸ਼ ਮੁਲਕ ਤੋਂ ਬਾਹਰ ਫਿਰ ਉਹਦਾ ਰਹਿਣ ਸੈਨ ਸਾਰਾ ਕੁਝ ਬ੍ਰਿਟਿਸ਼ ਤੁਸੀਂ ਕਿਸੇ ਵੀ ਬੱਚੇ ਨੂੰ ਇਸ ਤਰ੍ਹਾਂ ਕਰਕੇ ਦੇਖ ਲਓ ਏਦਾਂ ਹੀ ਹੋਏਗਾ ਪਰ ਉਹਨਾਂ ਦੀ ਤੁਸੀਂ ਜ਼ੀਲ ਦੇਖੋ ਜਾਂ ਉਹਨਾਂ ਦੀ ਡੈਡੀਕੇਸ਼ਨ ਨਹੀਂ ਕਹਿ ਸਕਦਾ ਮੈਂ ਉਹਨਾਂ ਦੀ ਸੈਕ੍ਰੀਫਾਈਸ ਕਹੂੰਗਾ ਇਸ ਚੀਜ਼ ਨੂੰ ਕਿ ਫਿਰ ਵੀ ਮੈਂ ਜਿਹੜਾ ਤੁਹਾਨੂੰ ਦੱਸ ਕੇ ਹਟਿਆ ਐਡੀ ਵੱਡੀ ਸਟੇਟ ਦੇ ਮਾਲਕ ਹੋਣਾ ਸਹੀ ਹੈ ਜੀ ਵਕਿੰਗਮ ਪੈਲੇਸ 'ਚ ਰਹਿਣ ਵਾਲਾ ਬੰਦਾ ਕਵਿਨ ਵਿਕਟੋਰੀਆ ਦਾ ਲਾਡਲਾ ਜਿਹਨੂੰ ਰਾਇਲ ਫਿਗਰ ਦੇ ਤੌਰ ਤੇ ਕਨਸਿਡਰ ਕੀਤਾ ਜਾਂਦਾ ਸੀ ਜਦੋਂ ਕੋਈ ਸਟੇਟ ਫੰਕਸ਼ਨ ਹੁੰਦਾ ਸੀ ਤੇ ਪਹਿਲੀਆਂ ਰੋਜ਼ ਦੇ ਵਿੱਚ ਉਹਨਾਂ ਨੂੰ ਬਿਠਾਇਆ ਜਾਂਦਾ ਸੀ ਇਹ ਸਾਰਾ ਕੁਝ ਤਿਆਗ ਕੇ ਫਿਰ ਵੀ ਕਹਿਣਾ ਕਿ ਮੈਂ ਦੁਬਾਰਾ ਸਿੱਖ ਬਣਾਣਾ ਮੈਂ ਇਹਨੂੰ ਆਪਣਾ ਰਾਤ ਚਾਹੀਦਾ ਮੈਂ ਵਾਪਸ ਪੰਜਾਬ ਜਾਣਾ ਇਹ ਆਪਣੇ ਆਪ 'ਚ ਇੱਕ ਬਹੁਤ ਵੱਡੀ ਸ਼ਹਾਦਤ ਆ ਸੀ ਕਦੀ ਇਸ ਗੱਲ ਨੂੰ ਗੌਰ ਦੇ ਨਹੀਂ ਆ ਤੁਸੀਂ ਫਿਲਮ ਤੋਂ ਬਾਅਦ ਦੇਖੋਗੇ ਉਹਨਾਂ ਨੇ ਜਦੋਂ ਇੱਕ ਵਾਰੀ ਅਰੈਸਟ ਹੋ ਗਏ ਉਹ ਆਈਟਮ ਦੇ ਵਿੱਚ ਤੇ ਉਸ ਤੋਂ ਬਾਅਦ ਕਦੀ ਵੀ ਉਹਨਾਂ ਨੇ ਕਨਸਿਡਰ ਨਹੀਂ ਕੀਤਾ ਕਹਿੰਦੇ ધ ਕੰਟਰੀ ਆਈ ਹੈ ਡਿਨੌਂਸਡ ਐਂਡ ਐਨੀ ਕੁਡ ਨੈਵਰ ਬੀ ਮਾਈ ਹੋਮ ਅਗੇਨ ਇਹ ਉਹ ਦੇਖ ਫਿਲਮ ਚ ਡਾਇਲੋਗ ਆ ਸੋ ਉਸ ਤੋਂ ਬਾਅਦ ਉਹ ਪੈਰਿਸ ਚਲੇ ਜਾਂਦੇ ਆ ਆਇਰਿਸ਼ ਵੈਲੀ ਨੂੰ ਮਿਲਦੇ ਆ ਅਮਰੀਕਨਸ ਲੋਕਾਂ ਨਾਲ ਮਿਲਦੇ ਆ ਰਸ਼ੀਆ ਚ ਜ਼ਾਰ ਨੂੰ ਮਿਲਣ ਜਾਂਦੇ ਆ ਡੇਢ ਸਾਲ ਉੱਥੇ ਵੇਟ ਕਰਦੇ ਆ ਪਰ ਜ਼ਾਰ ਨਹੀਂ ਮਿਲਦਾ ਵਾਪਸ ਪੈਰਿਸ ਆ ਕੇ ਫਿਰ ਰੂਪ ਸਿੰਘ ਨੂੰ ਹਿੰਦੁਸਤਾਨ ਭੇਜ ਦਿਆ ਬਹੁਤ ਸਾਰੇ ਕੂਕੇ ਸਿੰਘਾਂ ਨੂੰ ਇੱਥੇ ਤਿਆਰ ਕਰਦੇ ਆ ਸੰਧਾ ਵਾਲੀਅਸ ਦੀ ਫੈਮਲੀ ਉੱਥੇ ਜਾਂਦੀ ਆ ਉਹਨਾਂ ਦੇ ਘਰ ਐਵਿਡੈਂਟ ਸਟੇਟ ਗੁਰੂ ਗ੍ਰੰਥ ਸਾਹਿਬ ਦਾ ਪ੍ਰਕਾਸ਼ ਹੁੰਦਾ ਔਰ ਦੁਬਾਰਾ ਆ ਕੇ ਪੰਜ ਸਿੰਘ ਇਕੱਠੇ ਕਰਕੇ ਉਹ ਦੁਬਾਰਾ ਆਪਣੀ ਗੁਰਸਿੱਖੀ ਨੂੰ ਅ ਅਪਣਾਉਂਦੇ ਆ ਇਹ ਸਾਰੀਆਂ ਚੀਜ਼ਾਂ ਕਦੀ ਕਿਸੇ ਨੂੰ ਪਤਾ ਨਹੀਂ ਇਸ ਸਾਡੇ ਪੰਜਾਬ ਸੋ ਲੋਕ ਬੇਸ਼ੱਕ ਉਹ ਵੱਖ ਰਹੇ ਨੇ ਆਪਣੇ ਕਲਚਰ ਤੋਂ ਆਪਣੇ ਸੱਭਿਆਚਾਰ ਤੋਂ ਆਪਣੇ ਪਰ ਜਿਹੜੀ ਅੰਦਰੂਨੀਕ ਆ ਆਤਮਾ ਸੀ ਉਹ ਜੁੜੀ ਹੋਈ ਸੀ ਜੁੜੀ ਹੋਈ ਸੀ ਸੋ ਇਹ ਲੱਗ ਰਿਹਾ ਹੈ ਕਿ ਮੈਂ ਹੁਣ ਵੀ ਕਹਿਣਾ ਕਿ ਜੇਕਰ ਕਾਸ਼ ਉਹ ਕਿਸੇ ਗੋਲੀ ਨਾਲ ਮਰੇ ਹੁੰਦੇ ਤੇ ਸ਼ਾਇਦ ਅਸੀਂ ਇਹਨਾਂ ਨੇ ਅਸੀਂ ਉਹਨਾਂ ਨੂੰ ਸ਼ਹੀਦ ਕਨਸਿਡਰ ਕਰ ਦੇਣਾ ਸੀ ਪਰ ਉਹ ਵਿਚਾਰੇ ਹੋਟਲ ਦੇ ਵਿੱਚ ਮੇਰਾ ਇੱਕ ਸਾਡਾ ਇੱਕ ਗੀਤ ਆ ਜਿਹੜਾ ਸਥੀਮ Song ਆ ਉਹਦੇ ਵਿੱਚ ਉਹਦੀਆਂ ਲਾਈਨਾਂ ਨੇ ਹਮਦਰਦੋ ਮੈਨੂੰ ਇਸ